ਮੱਝੂ ਕੇ ਬਲੱਡ ਲਾਈਨ ਦੀ ਜੇਕਰ ਗੱਲ ਕਰੀਏ ਸੱਜਣੋ, ਤਾਂ ਪਹਿਲੇ ਨਾਵਾਂ ਦੇ ਵਿੱਚ ਆਉਣ ਵਾਲਾ ਫੌਜੀ ਘੋੜਾ। ਅੱਜ ਆਪਾਂ ਤੁਹਾਨੂੰ ਉਹ ਫਾਰਮ ਤੇ ਲੈ ਕੇ ਆਏ ਆ ਜਿੱਥੇ ਫੌਜੀ ਨੇ, ਕਰਮ ਵਾਲੇ ਨੇ ਜਨਮ ਲਿਆ, ਪਿੰਡ ਭਰੋਵਾਲ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਬਾਈ ਉਹਨਾਂ ਦੇ ਫਾਰਮ ਦੇ ਉੱਪਰ ਫੌਜੀ ਨੇ ਜਨਮ ਲਿਆ ਤੇ ਬਾਈ ਹੁਣੇ ਮੱਝੂ ਕੇ ਬਲੱਡ ਲਾਈਨ ਨੂੰ ਪਿਆਰ ਵੀ ਬਹੁਤ ਕਰਦੇ ਆ। ਅੱਜ ਆਪਾਂ ਬਾਈ ਸੁਖਦੇਵ ਹੋਣਾ ਦੇ, ਬਾਈ ਹਾਕਮ ਹੋਣਾ ਦੇ ਫਾਰਮ ਦੇ ਉੱਪਰ ਪਹੁੰਚੇ ਹੋਏ ਆ, ਕਿਉਂਕਿ ਬਾਈ ਹੋਣਾ ਦੇ ਕੋਲ ਫੌਜੀ ਦਾ ਇੱਕ ਬਹੁਤ ਜ਼ਿਆਦਾ ਸੋਹਣਾ, ਜਿਹੜਾ ਤੁਸੀਂ ਸਕਰੀਨ ਦੇ ਉੱਪਰ ਘੋੜਾ ਦੇਖ ਰਹੇ ਹੋ, ਬੀਰੂ ਘੋੜਾ ਵਾ, ਜਿਹਨੇ ਬਹੁਤ ਜ਼ਿਆਦਾ ਚੰਗੇ ਰਿਕਾਰਡ ਪੈਦਾ ਕੀਤੇ ਆ। ਚਾਹੇ ਗੱਲਬਾਤ ਕਰੀਏ ਆਪਾਂ ਇਹ ਘੋੜੇ ਦੇ ਤੋਰੇ ਦੀ, ਚਾਲ ਦੀ, ਚਾਹੇ ਗੱਲਬਾਤ ਕਰੀਏ ਆਪਾਂ ਇਹ ਘੋੜੇ ਦੇ ਬੱਚਿਆਂ ਦੀ, ਸਾਰੇ ਪੱਖਿਆਂ ਤੋਂ ਇਹ ਬਹੁਤ ਜ਼ਿਆਦਾ ਚੰਗਾ ਜਿਹੜਾ ਘੋੜਾ ਸਾਬਤ ਹੋਇਆ ਵਾ। ਤੇ ਅੱਜ ਬਾਈ ਹੁਣੇ ਕਹਿੰਦੇ ਆਪਣਾ ਇਹਨੂੰ ਵੇਚਣ ਦਾ ਵਿਚਾਰ ਆ, ਕਿਉਂਕਿ ਬਾਈ ਹੁਣਾਂ ਦੀ ਜਿਹੜੀ ਫੈਮਿਲੀ ਆ ਉਹ ਬਾਹਰਲੇ ਦੇਸ਼ ਦੇ ਵਿੱਚ ਹੈਗੀ ਆ, ਤਾਂ ਕਰਕੇ ਬਾਈ ਹੁਣੇ ਕਹਿੰਦੇ ਥੋੜੀ ਸਾਂਭਣ ਦੀ ਪ੍ਰੋਬਲਮ ਆ ਰਹੀ ਆ। ਜੇ ਕੋਈ ਵੀ ਚੰਗਾ ਸੱਜਣ ਹੋਵੇ, ਮੱਝੂ ਕੇ ਬਲੱਡ ਲਾਈਨ ਨੂੰ ਜਿਹੜਾ ਪਿਆਰ ਕਰਦਾ ਹੋਵੇ, ਸਾਡਾ ਵਿਚਾਰ ਆ ਵੀ ਆਪਾਂ ਇਹ ਘੋੜੇ ਨੂੰ ਦੇ ਦਾਂਗੇ। ਗੱਲਬਾਤ ਕਰੀਏ ਆਪਾਂ ਇਹ ਘੋੜੇ ਦੀ ਸਾਰੀ ਡਿਟੇਲ ਦੀ। ਇਹ ਸੱਤ ਅੱਠ ਸਾਲ ਬਾਈ ਹੁਣੇ ਕਹਿੰਦੇ ਇਸ ਟਾਈਮ ਜਿਹੜੀ ਇਹਦੀ ਉਮਰ ਆ ਘੋੜੇ ਦੀ ਹੋ ਚੁੱਕੀ ਆ। ਤੇ ਬਾਕੀ ਕੱਦ ਦੀ ਗੱਲ ਕਰੀਏ ਤਾਂ ਬਾਈ ਹਾਕਮ ਹੋਣੇ ਕਹਿੰਦੇ ਵੀ ਇਹਦਾ ਕੱਦ ਆ ਜਿਹੜਾ ਚੌਂਹਠ ਇੰਚ ਜਿਹੜਾ ਇਸ ਟਾਈਮ ਹੈਗਾ ਵਾ। ਬਾਕੀ ਖੜਨੀ ਖੁੜਨੀ ਦਾ ਬਹੁਤ ਜ਼ਿਆਦਾ ਚੰਗਾ ਜਿਹੜਾ ਕਰਮ ਵਾਲਾ ਘੋੜਾ ਵਾ। ਕੰਨਾਂ ਕੁੰਨਾਂ ਵਾਲੇ ਪਾਸਿਓਂ, ਬਾਕੀ ਫੇਸ ਦੀ ਕੁਆਲਿਟੀ ਜਿਹੜੀ ਮੱਝੂ ਕੇ ਬਲੱਡ ਲਾਈਨ ਦੇ ਵਿੱਚ ਖਾਸ-ਖਾਸ ਚੀਜ਼ਾਂ ਪਾਈਆਂ ਜਾਂਦੀਆਂ, ਉਹ ਇਹ ਘੋੜੇ ਦੇ ਵਿੱਚ ਬਿਲਕੁਲ ਪੂਰੀਆਂ। ਪੌੜਾਂ ਦੀ ਗੱਲ ਕਰੀਏ ਜਾਂ ਪੁੱਠੇ ਦੀ ਗੱਲ ਕਰੀਏ, ਸਾਰੇ ਪਾਸਿਆਂ ਤੋਂ ਜਿਹੜਾ ਇਹ ਘੋੜਾ ਪੂਰਾ ਮੱਝੂ ਕੇ ਲਾਈਨ ਤੇ ਖਰਾ ਉਤਰਦਾ ਵਾ। ਇਹਦੇ ਬਾਪ ਦੀ ਗੱਲ ਕਰੀਏ ਸੱਜਣੋ, ਤਾਂ ਬਾਪ ਇਹਦਾ ਫੌਜੀ ਘੋੜਾ। ਫੌਜੀ ਘੋੜੇ ਨੇ ਜੋ ਪੈਦਾ ਕੀਤਾ ਵਾ ਦੁਨੀਆ ਜਾਣਦੀ ਆ ਸੱਜਣੋ। ਜਿਹੜੇ ਬੱਚੇ ਆ ਫੌਜੀ ਨੇ ਪੈਦਾ ਕਰਤੇ ਬਹੁਤ ਜ਼ਿਆਦਾ ਚੰਗੇ ਚੰਗੇ, ਚਾਹੇ ਬਸ਼ੇਰੀਆਂ ਦੀ ਗੱਲ ਕਰੀਏ ਜਾਂ ਵੱਡੀਆਂ ਘੋੜੀਆਂ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਬਣ ਚੁੱਕੀਆਂ ਫੌਜੀ ਦੀਆਂ, ਬਹੁਤ ਜ਼ਿਆਦਾ ਚੰਗੇ ਚੰਗੇ ਜਿਹੜੇ ਬੱਚੇ ਆ ਉਹਨੇ ਪੈਦਾ ਕੀਤੇ ਆ। ਉਹਦਾ ਇਹ ਪੁੱਤ ਆ ਸੱਜਣੋ, ਪੰਜਾਬ ਨਸਲ ਆ, ਪਿਓਰ ਪੰਜਾਬ ਨਸਲ। ਤੇ ਜੇਕਰ ਗੱਲ ਕਰੀਏ ਇਹਦੀ ਮਾਂ ਦੀ, ਤਾਂ ਬਾਈ ਹੁਣੇ ਕਹਿੰਦੇ ਇਹਦੀ ਮਾਂ ਵੀ ਜਿਹੜੀ ਨੀਲੀ ਸੀ। ਬਾਈ ਹਾਕਮ ਹੋਣਾ ਦੇ ਘਰ ਦੇ ਵਿੱਚ ਹੀ ਇਹ ਜਿਹੜਾ ਬੱਚਾ ਪੈਦਾ ਹੋਇਆ, ਹੋਮ ਬਰੀਡ ਆ ਬਾਈ ਹੋਣਾ ਦੀ। ਬਾਕੀ ਜੇਕਰ ਗੱਲ ਕਰੀਏ ਇਹਦੀ ਚਾਲ ਵਗੈਰਾ ਦੀ, ਜਿਹੋ ਜਿਹਾ ਤੁਸੀਂ ਲਗਜ਼ਰੀ ਗੱਡੀ ਦੇ ਉੱਪਰ ਝੂਟਾ ਲੈ ਲਿਆ, ਉਹੋ ਜਿਹਾ ਤੁਸੀਂ ਬੀਰੂ ਦੇ ਉੱਪਰ ਝੂਟਾ ਲੈ ਲਿਆ, ਇੱਕੋ ਗੱਲ ਹੀ ਆ। ਬਾਕੀ ਕੰਨਾਂ ਕੁੰਨਾਂ ਵਾਲੇ ਪਾਸਿਓਂ ਜਿਵੇਂ ਪੰਜਾਬ ਨਸਲ ਦੇ ਵਿੱਚ ਪਾਏ ਜਾਂਦੇ ਆ, ਬਹੁਤ ਜ਼ਿਆਦਾ ਚੰਗਾ ਘੋੜਾ, ਪੁੱਠਾ ਪੱਠਾ ਸੋਹਣਾ ਵਾ। ਬਾਕੀ ਗਰਦਨ ਦੀ ਸ਼ੇਪ ਜਾਂ ਫੇਸ ਦੀ ਜਿਹੜੀ ਕੁਆਲਿਟੀ ਆ ਬਹੁਤ ਜ਼ਿਆਦਾ ਇਹਦੀ ਘੋੜੇ ਦੀ ਸੋਹਣੀ ਆ, ਖੜਨੀ ਖੁੜਨੀ ਬੜੀ ਚੰਗੀ ਆ। ਤੇ ਬਾਕੀ ਜੇ ਗੱਲਬਾਤ ਕਰੀਏ ਇਹਦੇ ਬੱਚਿਆਂ ਦੀ, ਬੱਚੇ ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋ। ਇਹਨੇ ਸਾਰੇ ਤਰ੍ਹਾਂ ਦੇ ਬੱਚੇ ਪੈਦਾ ਕੀਤੇ ਆ, ਨੀਲੇ ਬੱਚੇ ਵੀ ਪੈਦਾ ਕੀਤੇ ਆ, ਬਲੇਜਾਂ ਵਾਲੇ ਬੱਚੇ ਵੀ ਬਾਈ ਹੁਣੇ ਕਹਿੰਦੇ ਇਹਨੇ ਬਹੁਤ ਜ਼ਿਆਦਾ ਚੰਗੇ ਪੈਦਾ ਕੀਤੇ ਆ, ਕਮੈਤ ਬੱਚੇ ਵੀ ਪੈਦਾ ਕੀਤੇ ਆ।
ਤੇ ਬਾਕੀ ਬਾਈ ਸੁਖਦੇਵ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਕੋਈ ਵੀ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਘੋੜੇ ਦੇ ਬਾਰੇ ਤਾਂ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਚੌਂਹਠ ਇੰਚ ਬਾਈ ਹੁਣੇ ਕਹਿੰਦੇ ਇਸ ਟਾਈਮ ਇਹ ਘੋੜੇ ਦਾ ਜਿਹੜਾ ਕੱਦ ਹੋ ਚੁੱਕਿਆ ਵਾ। ਜੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ, ਖਾਸ ਗੱਲ ਜਿਹੜੇ ਮੱਝੂ ਕੇ ਬਲੱਡ ਲਾਈਨ ਨੂੰ ਪਿਆਰ ਕਰਦੇ ਆ, ਉਹ ਬੰਦਿਆਂ ਦੇ ਲਈ ਇਹ ਵੀਡੀਓ ਖਾਸ ਆ, ਕਿਉਂਕਿ ਮੱਝੂ ਕੇ ਬਲੱਡ ਲਾਈਨ ਦਾ ਜਿਹੜਾ ਘੋੜਾ ਤੁਹਾਨੂੰ ਇਹ ਬਾਈ ਹੁਣਾਂ ਨੇ ਜਾਇਜ਼ ਰੇਟ ਦੇ ਵਿੱਚ ਹੀ ਦੇ ਦੇਣਾ ਵਾ। ਕੀ ਬਹੁਤ ਜ਼ਿਆਦਾ ਸੱਜਣਾਂ ਦੇ ਫੋਨ ਮੈਸੇਜ ਵੀ ਆਉਂਦੇ ਆ ਕਿ ਬਾਈ ਕੋਈ ਚੰਗਾ ਘੋੜਾ ਹੋਵੇ ਚਾਲ ਵਾਲਾ ਦੱਸਿਓ ਜ਼ਰੂਰ। ਨੀਲੇ ਘੋੜਿਆਂ ਵਾਲੇ ਲਈ ਵੀ ਇਹ ਖਾਸ ਆ ਤੇ ਜਿਹੜੇ ਸੱਜਣ ਚਾਲ ਵਾਲਾ ਘੋੜਾ ਲੱਭਦੇ ਆ ਉਹਨਾਂ ਲਈ ਵੀ ਖਾਸ ਆ, ਕਿਉਂਕਿ ਜਾਇਜ਼ ਜਿਹੇ ਰੇਟ ਦੇ ਵਿੱਚ ਤੁਹਾਨੂੰ ਇਹ ਸਾਰਾ ਇਹ ਕੁਛ ਇਹ ਘੋੜੇ ਦੇ ਵਿੱਚ ਮਿਲ ਜਾਣਾ ਵਾ। ਬਾਕੀ ਸਵਾਰੀ ਸਵੂਰੀ ਵੱਲੋਂ ਪੂਰਾ ਓਕੇ ਆ। ਅਸੀਂ ਵੈਸੇ ਘੱਟ ਘੋੜਿਆਂ ਦੇ ਉੱਪਰ ਸਵਾਰੀ ਕਰਦੇ ਆ, ਪਰ ਵੀਰੂ ਦੇ ਉੱਪਰ ਅਸੀਂ ਅੱਜ ਖੁਦ ਸਵਾਰੀ ਕਰਕੇ ਦੇਖੀ, ਬਹੁਤ ਬਾਕਮਾਲ ਆ ਜਿਹੜਾ ਘੋੜਾ ਤੁਰਦਾ ਵਾ। ਉਹਦੇ ਸ਼ਾਟ ਵੀ ਮੈਂ ਤੁਹਾਨੂੰ ਆਦੇ ਅੱਗੇ ਲਾ ਕੇ ਦਿਖਾਉਣਾ ਵਾ। ਬਹੁਤ ਜ਼ਿਆਦਾ ਖੜਨੀ ਖੁੜਨੀ ਵਾਲੇ ਪਾਸਿਓਂ ਜੇਕਰ ਮੈਂ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਸੋਹਣੀ ਖੜਨੀ ਹੈ, ਜਿਵੇਂ ਐਕਟਰ ਖੜਦੇ ਆ ਸੱਜਣੋ ਉਵੇਂ ਬਿਲਕੁਲ ਜਿਹੜਾ ਘੋੜਾ ਖੜਦਾ ਵਾ। ਬਾਕੀ ਜਿਹਦੀ ਇਹਦੀ ਘੋੜੇ ਦੇ ਉੱਪਰ ਝਲਕ ਆ ਜਿਹੜੀ ਫੌਜੀ ਦੀ ਵੀ ਪੈਂਦੀ ਆ, ਕਿਉਂਕਿ ਇਹਦਾ ਪਿਓ ਆ ਜਿਹੜਾ ਇਸੇ ਘਰ ਦੇ ਵਿੱਚ ਇਸੇ ਧਰਤੀ ਦੇ ਉੱਪਰ ਜੰਮਿਆ ਸੱਜਣੋ। ਆ ਦੇਖੋ ਇੱਥੇ ਅਸੀਂ ਵੀ ਤੋਰ ਕੇ ਦੇਖਿਆ, ਬਹੁਤ ਜ਼ਿਆਦਾ ਸੋਹਣਾ ਜਿਹੜਾ ਘੋੜਾ ਤੁਰਿਆ, ਜਿਵੇਂ ਆਪਾਂ ਕਹਿ ਦਈਏ ਬਿਨਾਂ ਕਿਸੇ ਡਰ ਦੇ ਉੱਪਰ ਤੁਸੀਂ ਆਪਦੇ ਚਾਹੇ ਬੱਚੇ ਨੂੰ ਇਹਦੇ ਉੱਪਰ ਸਵਾਰੀ ਕਰਾ ਲਿਓ, ਕੋਈ ਡਰ ਵਾਲਾ ਚੱਕਰ ਨਹੀਂ। ਤੇ ਚਾਲ ਵੀ ਇੰਨੀ ਜ਼ਿਆਦਾ ਚੰਗੀ ਤੁਰਦਾ ਵਾ, ਚਾਹੇ ਛੋਟੀ ਚਾਲ ਹੋਵੇ ਚਾਹੇ ਆਪਾਂ ਲੰਮੀ ਚਾਲ ਦੀ ਗੱਲ ਕਰੀਏ, ਬਹੁਤ ਜ਼ਿਆਦਾ ਚੰਗਾ ਤੁਰਦਾ ਵਾ। ਬਾਕੀ ਬਾਈ ਹੁਣੇ ਕਹਿੰਦੇ ਮੇਲਿਆਂ ਦੇ ਉੱਪਰ ਵੀ ਆਪਾਂ ਇਹਨੂੰ ਘੋੜੇ ਨੂੰ ਚਾਲ ਦੇ ਲਈ ਲੈ ਕੇ ਜਾਂਦੇ ਆ। ਚੰਗੇ ਨਾਮ ਵੀ ਜਿਹੜੇ ਇਹ ਘੋੜੇ ਨੇ ਸੱਜਣੋਂ ਜਿੱਤੇ ਆ। ਜੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ ਜਾਂ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਸੁਖਦੇਵ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਸੱਜਣਾਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਮੱਝੂ ਕੇ ਬਲੱਡ ਲਾਈਨ ਨੂੰ ਪਿਆਰ ਕਰਦੇ ਆ ਜਾਂ ਮੱਝੂ ਕੇ ਬਲੱਡ ਲਾਈਨ ਦਾ ਕੋਈ ਚੰਗਾ ਘੋੜਾ ਚਾਲ ਵਾਲਾ ਤੇ ਚੰਗੀ ਬਰੀਡਿੰਗ ਵਾਲਾ ਘੋੜਾ ਖਰੀਦਣਾ ਚਾਹੁੰਦੇ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ। ਮਿਲਦੇ ਆ ਕਿਸੇ ਹੋਰ ਫਾਰਮ ਤੇ ਕਿਸੇ ਹੋਰ ਵੀਡੀਓ ਦੇ ਵਿੱਚ।